ਪੰਜਾਬ ਵਿੱਚ ਮਿਤੀ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਚੋਣ ਕਮਿਸ਼ਨ ਵੱਲੋਂ ਚੋਣ ਜਾਬਤਾ ਲਾਗੂ ਕੀਤਾ ਗਿਆ ਹੈ। ਇਸ ਚੋਣ ਜਾਬਤੇ ਦੌਰਾਨ ਜਿੱਥੇ ਤੈਅ ਕੀਤੀ ਸੀਮਾ ਤੋਂ ਵੱਧ ਨਕਦੀ ਜਾਂ ਹੋਰ ਸਮਾਨ ਕੈਰੀ ਨਹੀਂ ਕੀਤਾ ਜਾ ਸਕਦਾ, ਉੱਥੇ ਹੀ ਫਗਵਾੜਾ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਅਤੇ ਪੰਜ ਹਜ਼ਾਰ ਆਸਟ੍ਰੇਲੀਅਨ ਡਾਲਰ ਸਮੇਤ ਕਾਬੂ ਕੀਤਾ ਹੈ। ਇਸ ਗੱਲ ਦਾ ਖੁਲਾਸਾ ਸਬ ਡਿਵੀਜ਼ਨ ਫਗਵਾੜਾ ਦੇ ਐਸਡੀਐਮ ਜਸ਼ਨਜੀਤ ਸਿੰਘ ਨੇ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਉਹਨਾਂ ਦੱਸਿਆ ਕਿ ਕਾਬੂ ਕੀਤੇ ਵਿਅਕਤੀ ਦੀ ਪਹਿਚਾਣ ਲਵਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਨੂੰ ਪੁਲਿਸ ਨੇ ਇੱਕ ਨਾਕੇ ਦੌਰਾਨ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਪੁੱਛਗਿੱਛ 'ਚ ਦੋਸ਼ੀ ਇਸ ਕੈਸ਼ ਦਾ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕਿਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਦੇ ਸਮੇਂ ਦੌਰਾਨ ਉਹ ਤੈਅ ਕੀਤੀ ਸੀਮਾ ਤੱਕ ਹੀ ਕੈਸ਼ ਜਾਂ ਹੋਰ ਸਮਾਨ ਕੈਰੀ ਕਰਨ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਜੀ ਇਲੈਕਸ਼ਨਾਂ ਦੇ ਚੱਲਦੇ ਮੱਦੇਨਜ਼ਰ ਰੈਗੂਲਰ ਚੈਕਿੰਗਸ ਕਰ ਰਹੇ ਹਾਂ। ਜਿੱਦਾਂ ਕਿ ਪਹਿਲੇ ਵੀ ਸਾਰਿਆਂ ਨੂੰ ਨੌਲੇਜ ਹੈਗਾ ਕਿ ਕੋਈ ਵੀ ਅਨਅਕਾਊਂਟਡ ਕੈਸ਼ ਜਿਹੜਾ ਹੋਏਗਾ, ਜਿਹਦਾ ਕੋਈ ਪ੍ਰੂਫ ਨਹੀਂ ਹੋਏਗਾ, ਉਹਦੇ ਲਈ ਬੰਦੇ ਨੂੰ ਥੋੜ੍ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰੈਫਿਕ ਨਾਕੇ 'ਤੇ ਲਵਪ੍ਰੀਤ ਨਾਮ ਦੇ ਵਿਅਕਤੀ ਦੇ ਕੋਲੋਂ ਇੱਕ ਲੱਖ ਵੀਹ ਹਜ਼ਾਰ ਇੰਡੀਅਨ ਕਰੰਸੀ ਅਤੇ ਪੰਜ ਹਜ਼ਾਰ ਆਸਟ੍ਰੇਲੀਅਨ ਡਾਲਰ ਬਰਾਮਦ ਕੀਤੇ ਨੇ ਪੁਲਿਸ ਨੇ, ਜਿਹਦੇ ਰਿਟਰਨ ਵਿੱਚ ਉਹ ਕੋਈ ਕਾਗਜ਼ ਪੇਸ਼ ਨਹੀਂ ਕਰ ਸਕਿਆ। ਇਹਦੀ ਹੁਣ ਜੋ ਪ੍ਰੋਸੀਜਰ ਹੈ ਇਹਦਾ, ਉਹਦੇ ਅਕੋਰਡਿੰਗਲੀ ਇਹ ਜਿਹੜੀ ਟੀਮ ਬਣੀ ਹੈ ਸਾਡੇ ਡਿਸਟ੍ਰਿਕਟ ਹੈੱਡਕੁਆਟਰ 'ਤੇ ਪੈਸੇ ਖਜ਼ਾਨੇ ਜਮ੍ਹਾਂ ਕਰਾਤੇ ਗਏ ਨੇ ਅਤੇ ਉਹਨਾਂ ਨੂੰ ਜੇ ਵੈਲਿਡ ਡਾਕੂਮੈਂਟਸ ਦੇਣਗੇ ਤਾਂ ਫਿਰ ਉਹਦੇ ਅਕੋਰਡਿੰਗਲੀ ਜੇ ਪੈਸੇ ਰਿਲੀਜ਼ ਹੋਣ ਯੋਗ ਹੋਏ ਤਾਂ ਹੋਣਗੇ, ਨਹੀਂ ਤਾਂ ਅਦਰਵਾਈਜ਼ ਇਹ ਇਨਕਮ ਟੈਕਸ ਨੂੰ ਚਲੇ ਜਾਣਗੇ ਜੀ। ਅਤੇ ਸਿਮੀਲਰਲੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਵੀ ਜਿੰਨੇ ਵੀ ਟਰੈਵਲ ਅੱਜ ਕੱਲ੍ਹ ਦੇ ਦਿਨਾਂ 'ਚ ਕਰਨਾ ਤਾਂ ਉਹ ਵੈਲਿਡ ਡਾਕੂਮੈਂਟਸ ਦੇ ਨਾਲ ਹੀ ਟਰੈਵਲ ਕਰੇ।
ਸਰ
ਪੰਜਾਹ ਹਜ਼ਾਰ ਤੱਕ ਤਾਂ ਕੋਈ ਪੁੱਛਗਿੱਛ ਨਹੀਂ ਹੈ ਅਤੇ ਉਹ over and above valid documents ਲੈ ਕੇ ਹੀ ਟਰੈਵਲ ਕਰੇ, ਤਾਂ ਕਿ ਇਲੈਕਸ਼ਨ ਦੇ ਸਮੇਂ ਦੌਰਾਨ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਸਰ ਇਹ ਕਰੰਸੀ ਕਿੱਥੋਂ ਫੜੀ ਹੈ, ਕਿਹੜੇ ਨਾਕੇ 'ਤੇ ਲਾਏ ਸੀ?
ਇਹ ਸਿਟੀ 'ਚ ਥਾਣੇ ਨੇ ਜੀ, ਇੱਥੇ ਸ਼ਹਿਰ ਦੇ ਵਿੱਚ ਹੀ ਨਾਕਾ ਲੱਗਾ ਸੀ, ਉਹਦੇ ਵਿੱਚ ਹੀ ਏ ਐਸ I ਸਾਹਿਬ ਨੇ ਫੜੀ ਹੈ ਜੀ।
ਕੋਈ ਨਾਮ ਵਗੈਰਾ ਹੈ ਜਿਹੜਾ ਵਿਅਕਤੀ ਉਹ?
ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਤੋਂ ਫੜੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਉਹ ਡਿਟੇਲਸ ਡੀ ਡੀ ਆਰ 'ਚ ਮੈਂਸ਼ਨ ਨੇ ਜੀ, ਉਹ ਮੈਂ ਸ਼ੇਅਰ ਕਰ ਲਾਂਗਾ ਤੁਹਾਡੇ ਨਾਲ ਜੀ। ਅਸੀਂ ਜੀ ਇਲੈਕਸ਼ਨਾਂ ਦੇ ਚੱਲਦੇ ਮੱਦੇਨਜ਼ਰ ਰੈਗੂਲਰ ਚੈਕਿੰਗਸ ਕਰ ਰਹੇ ਹਾਂ। ਜਿੱਦਾਂ ਕਿ ਪਹਿਲੇ ਵੀ ਸਾਰਿਆਂ ਨੂੰ ਨੌਲੇਜ ਹੈਗਾ ਕਿ ਕੋਈ ਵੀ ਅਨਅਕਾਊਂਟਡ ਕੈਸ਼ ਜਿਹੜਾ ਹੋਏਗਾ, ਜਿਹਦਾ ਕੋਈ ਪ੍ਰੂਫ ਨਹੀਂ ਹੋਏਗਾ, ਉਹਦੇ ਲਈ ਬੰਦੇ ਨੂੰ ਥੋੜ੍ਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰੈਫਿਕ ਨਾਕੇ 'ਤੇ ਲਵਪ੍ਰੀਤ ਨਾਮ ਦੇ ਵਿਅਕਤੀ ਦੇ ਕੋਲੋਂ ਇੱਕ ਲੱਖ ਵੀਹ ਹਜ਼ਾਰ ਇੰਡੀਅਨ ਕਰੰਸੀ ਅਤੇ ਪੰਜ ਹਜ਼ਾਰ ਆਸਟ੍ਰੇਲੀਅਨ ਡਾਲਰ ਬਰਾਮਦ ਕੀਤੇ ਨੇ ਪੁਲਿਸ ਨੇ, ਅ, ਜਿਹਦੇ ਰਿਟਰਨ ਵਿੱਚ ਉਹ ਕੋਈ ਕਾਗਜ਼ ਪੇਸ਼ ਨਹੀਂ ਕਰ ਸਕਿਆ। ਇਹਦੀ ਹੁਣ ਜੋ ਪ੍ਰੋਸੀਜਰ ਹੈ ਅ, ਇਹਦਾ, ਉਹਦੇ ਅਕੋਰਡਿੰਗਲੀ ਇਹ ਜਿਹੜੀ ਟੀਮ ਬਣੀ ਹੈ ਸਾਡੇ ਡਿਸਟ੍ਰਿਕਟ ਹੈੱਡਕੁਆਟਰ ਤੇ ਪੈਸੇ ਖਜ਼ਾਨੇ ਜਮ੍ਹਾਂ ਕਰਾਤੇ ਗਏ ਨੇ ਤੇ ਉਹਨਾਂ ਨੂੰ ਜੇ ਵੈਲਿਡ ਡਾਕੂਮੈਂਟਸ ਦੇਣਗੇ ਤੇ ਫਿਰ ਉਹਦੇ ਅਕੋਰਡਿੰਗਲੀ ਜੇ ਪੈਸੇ ਰਿਲੀਜ਼ ਹੋਣ ਯੋਗ ਹੋਏ ਤੇ ਹੋਣਗੇ, ਨਹੀਂ ਤਾਂ ਅਦਰਵਾਈਜ਼ ਇਹ ਇਨਕਮ ਟੈਕਸ ਨੂੰ ਚਲੇ ਜਾਣਗੇ ਜੀ। ਤੇ ਸਿਮਿਲਰਲੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਵੀ ਜ- ਜਿੰਨੇ ਵੀ ਟਰੈਵਲ ਅੱਜ ਕੱਲ੍ਹ ਦੇ ਦਿਨਾਂ 'ਚ ਕਰਨਾ ਤੇ ਉਹ ਵੈਲਿਡ ਡਾਕੂਮੈਂਟਸ ਦੇ ਨਾਲ ਹੀ ਟਰੈਵਲ ਕਰੇ।
ਸਰ
ਪੰਜਾਹ ਹਜ਼ਾਰ ਤੱਕ ਤੱਕ ਕੋਈ ਪੁੱਛਗਿੱਛ ਨਹੀਂ ਹੈ ਤੇ ਉਹ over and above valid documents ਲੈ ਕੇ ਹੀ ਟਰੈਵਲ ਕਰੇ, ਤਾਂ ਕਿ ਇਲੈਕਸ਼ਨ ਦੇ ਅ, ਸਮੇਂ ਦੌਰਾਨ ਕਿਸੇ ਨੂੰ ਅ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਸਰ, ਇਹ ਕਰੰਸੀ ਕਿੱਥੋਂ ਫੜੀ ਹੈ, ਕਿਹੜੇ ਨਾਕੇ 'ਤੇ ਲਾਏ ਸੀ?
ਇਹ ਸਿਟੀ 'ਚ ਹੀ, ਅ, ਥਾਣੇ ਨੇ ਜੀ, ਇੱਥੇ ਅ, ਸ਼ਹਿਰ ਦੇ ਵਿੱਚ ਹੀ ਨਾਕਾ ਲੱਗਾ ਸੀ, ਉਹਦੇ ਵਿੱਚ ਹੀ ਏਐਸਆਈ ਸਾਹਿਬ ਨੇ ਫੜੀ ਹੈ।
ਕੋਈ ਨਾਮ ਵਗੈਰਾ ਹੈ ਜਿਹੜਾ ਵਿਅਕਤੀ ਉਹ?
ਅ, ਲਵਪ੍ਰੀਤ ਸਿੰਘ ਨਾਮ ਦੇ ਵਿਅਕਤੀ ਤੋਂ ਫੜੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਅ, ਉਹ ਡਿਟੇਲਸ ਡੀ ਡੀ ਆਰ 'ਚ ਮੈਂਸ਼ਨ ਨੇ ਜੀ, ਉਹ ਮੈਂ ਸ਼ੇਅਰ ਕਰ ਲਾਂਗਾ ਤੁਹਾਡੇ ਨਾਲ ਜੀ।